200 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ 'ਮੈਂ ਸਹਿਮਤ ਆਂ ਨਿਰਾ 8% ਹੀ ਹੈ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੇ ਕੋਲ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੈ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਹਦੇ ਮੁਤਾਬਕ 941 ਕਰੋੜ ਰੁਪਇਆ ਤੁਹਾਡੇ ਕੋਲ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਇਹ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਹੈ ਆਪਾਂ ਬੜੀ ਅੱਛੀ ਗੱਲ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੇ ਇੱਕ ਗੱਲ ਦੱਸੋ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਕੋਈ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਆਪੋਜੀਸ਼ਨ ਜਿੱਦਾਂ ਨੁਕਸਾਨ ਹੋਇਆ ਪੌਂਦੀ ਗੱਲ ਕਰੀਏ ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12 ਹਜ਼ਾਰ ਕਰੋੜ ਦਿੰਦੇ ਹੋ ਤੁਸੀਂ কুরਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ ਰੀਹੈਬਿਲਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਆ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੰਦਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਲੀਟੇਸ਼ਨ ਕਿੱਥੋਂ ਨਹੀਂ ਚੋਦੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐਸਾ ਕਲੀਅਰ ਕੀਤਾ ਜਾਵੇ ਸਾਨੂੰ ਸਾਨੂੰ ਦੱਸਿਆ ਜਾਵੇ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਜਿਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹੁੰਚ ਲੰਬੋਂਵਾਲ ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤੇ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਇਹਨੂੰ ਡਿਸ ਕਰੋ ਜੀ ਉਹ ਇੱਕ ਮਿੰਟ ਚਾ ਚਲੋ ਤੁਹਾਡੇ ਵੱਲ ਕਰ ਲੈਣਾ ਜੀ ਤੁਹਾਨੂੰ ਮੈਂ ਕਰ ਲੈਣਾ ਜੀ ਫੁੱਫੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ کڈو کرشن کمار نو جا پنجاب بچا تو سارا پنجاب مانگتا سپیکر صاحب اے نیچرل ڈیزاسٹر تے ہے ہے بچایا جا سی بہت حد تک رسپونسبلٹی ڈائریکٹلی مسٹر گوئل دی تو کرشن کمار دی اس میں اریگیشن محکمے سے انہوں نے دو سو ستر پچتر کروڑ روپیہ دسیا میں دعوے نہ کہہ سکنا تھی میرے ایریے دی گل کر میں پاڑا صاحب میں جا کے آیا ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ ਕਪੂਰਥਲੇ ਮੈਂ ਜਾ ਕੇ ਆ ਜਿਸ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਟ੍ਰੇਨਾਂ ਨੇ ਇੰਟਰਨਲ ਟ੍ਰੇਨਸ ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ ਇੱਥੇ ਹਾਊਸ 'ਚ جواب ਦਿੰਦੇ ਕਿਹਾ ਸੀ ਇਹ ਝੁੱਤਨਾ ਸਾਲਾਂ ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਵੇ ਨੇ ਐਸ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬੁਨਿਆਦ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿੜਕੋ ਆਣੀ ਬਰਸ਼ਾਤ ਪੈਣੀ ਨਿਕਲ ਜਾਣੀ ਉਹ ਇੱਕ ਮਿੰਟ ਯਾਰ ਗੱਲ ਬੰਦ ਕਰ ਇਧਰ ਆਪਣਾ ਚੇਰ ਨੂੰ ਡੈਸ ਕਰੋ ਹਾ ਕੋਹਲ ਸਾਹਿਬ ਬੋਲਣਾ ਨਹੀਂ ਕੀਤਾ ਨਹੀਂ ਚੂਚਾਂ ਕਰੋਗੇ ਤਾਂ ਇੰਨਾ ਰੌਲਾ ਹੀ ਥੋਪਾ ਹਾ हां मेरे को सर मेरी विनती सुनो जी मैं रंजीत सागर डैम ते आन लगा जेड़ा कंट्रोलड बाई पंजाब ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਨੇ ਕਿਹਾ ਕਿ ਪਾਣੀ ਔੜੀ ਔੜੀ ਛੱਡੋ ਤੁਸੀਂ ਤੇ ਚੁੱਪੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਉਹ ਪਹਿਲੇ ਤੇ ਸਾਰਿਆਂ ਨੂੰ ڈپارٹمینٹل کھولیاں ہاں جی ہے جی اتنا سیکٹری اریگیشن یو یہ بھی مجبوری ہوں آج ابن پیش نہ کرنا پہنتا آج گوئند صاحب بھی نہیں سی لبنے آ میں تعین اتنے دسنا چاہتا سر چوی رات چوی اگست کی گل میں کر 524.79 ਮੀਟਰਸ ਦੇ ਪਹ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਹੈ ਉੱਥੋਂ ਤੱਕ ਤੇ ਪਾਣੀ ਸੀ ਜੀ ਇਹਨਾਂ ਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹ ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲ ਕਿਤੇ ਵਾਧ ਹੋਈ ਹੈ ਬਰਦੇ ਵ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਚਾਹਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਰੀਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਦੇ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀ ਅਸੀਂ ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਅਚੀਵ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਬਿਲਾ ਤੇ ਨਾ ਤਾਂ ਆਪਣਾ ਬੈਠਾ ਦੇ ਬਲੇਵਾ ਪਰਪੈਂਡ ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ ਕੋਈ ਤੁਹਾਡੇ ਅੱਜ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੇ ਹੋ ਪਾਣੀਆਂ ਦਾ ਰਖਵਾਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਪੈਰੈਂਟ ਫੋਰਸੇਜ਼ ਨਹੀਂ ਆਣ ਦੇਣੀ ਆ ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਤੋਂ ਨਹੀਂ ਸਰ ਵਾਈਡਾਪੋ ਦਾ ਮਤਲਬ ਕੋਈ ਇਲੀਟ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾਤਾ ਆਪਾਂ ਨੂੰ ਸਮਾਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਾਤਾ ਤੁਸੀਂ ਦੱਸੋ ਸਪੀਕਰ ਸਾਹਿਬ ਆ ਵੀ ਕੋਈ ਗੱਲ ਹੈ ਜੀ ਸਰ ਆਪ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਰੱਖਣਾ ਨਹੀਂ ਚਾਹੁੰਦਾ ਜੀ ਮੈਂ ਤੁਹਾਨੂੰ ਹੁਣੇ ਦਾ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੋਣਾ ਇੱਕ ਮਿੰਟ ਰੁਕੋ ਮੇਰਾ ਇਹ ਦਾਵਾ ਤੇਰੀਆਂ ਮੇਰੀਆਂ ਰਿਪੋਰਟ ਤੁਸੀਂ ਜਿਹੜੀ ਗੱਲ ਮੈਨੂੰ ਪੁੱਛਿਓ ਤਾਂ ਮੈਨੂੰ ਦੱਸ ਲੈਣ ਦਿਓ 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ ਇਹ ਵਾਪਸ ਚਲੇ ਗਈ ਹੈ ਨਹੀਂ ਨਹੀਂ ਤੁਸੀਂ ਗੱਲ ਕਰੋ ਪਰ ਲੇਕਿਨ ਤੁਸੀਂ ਦੇਖੋ ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰ ਲੋਗ ਮੈਂਬਰ ਹੋ ਤੁਸੀਂ ਸੋ ਤੁਸੀਂ ਗਾਗਰ ਦੇ ਵਿੱਚ ਸਾਦਰ ਵੀ ਪੜ ਸਕਦੇ ਹੋ ਤੁਸੀਂ ਕਰੋ ਕਰੋ ਪਲੀਜ਼ ਯੂ ਆਰ ਸ਼ਿਫਟਿੰਗ ਦੀ ਬਲੇਮ ਨਾ ਦੀ ਇੱਕ ਮਿੰਟ ਨਾ ਦੀ ਇਰੀਗੇਸ਼ਨ ਮਿਨਿਸਟਰ ਇਸ ਟ੍ਰਾਈਿੰਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕਿ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਖੜਾ ਦੀ ਤੇ ਪਾਉਂਗਦੀ ਉਹ ਤੁਸੀਂ ਆਪਣਾ ਰਣਜੀਤ ਸਾਦਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਦੋਂ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ ਸਾਰੇ ਮਾਦੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਸੀ ਸਾਰੇ ਅੱਠ ਅੱਛਾ ਦੋ ਤਿੰਨੇ ਜਾਣੇ ਸਸਪੈਂਡ ਕਰਤੇ ਕੈਸ਼ ਦਿਓ ਇੱਕ ਸਸਪੈਂਡ ਤੇ ਕੋਲ ਸਾਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਜੀ ਨੂੰ ਸੀ ਓਏ 8 8000 ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਿਸ ਘੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅੰਮ੍ਰਿਤਸਰ ਹੋਇਆ ਜਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲੀ ਲਾਈਜ਼ ਵਿਦ ਮਿਸਟਰ ਗੋਇਲ ਥੀ ਐਂਡ ਯੂ ਆਰ ਚੀਫ ਅੰਜੇਰ ਹੂ ਥਿੰਕਸ ਹੀ ਇਜ਼ ਦੀ ਬਿਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਜੇ ਇਹ ਇੱਕ ਅਜੇ ਨਹੀਂ ਆਈ ਥੀ ਅਜੇ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਪ ਦਾ ਕੰਮ ਤੋਂ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕੰਮ ਵਾਈਂਡ ਅਪ ਕਰ ਲਓ ਯੂ ਹੈਵ ਟੇਕਨ 9 ਮਿੰਟ ਆ ਜਿਹੜੀ 26 ਦੀ ਰਾਤ ਉਹਦੇ ਨੇ ਪਾਣੀ ਛੱਡਿਆ ਗਿਆ ਜਿਹੜਾ ਉਹਦੇ ਦਾ ਬਾਲਾ ਲਾਂਦੇ ਨੇ ਮੈਡਮ ਅਰਨਾ ਜੀ ਓਏ ਉਹ ਜਿੱਥੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ ਤੁਹਾਡੇ ਫਲੱਡ ਕੇ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੰਡਲ ਚੱਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹਦੇ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ ਹੀ ਹਸਪਤਾਲ ਦਾਖਲ ਹੋ ਗਿਆ ਠੀਕ ਹੈ 4290 ਫਰਮ ਦੀ ਮੈਂ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਹਾਂ ਇਹਨਾਂ ਨੂੰ ਠੀਕ ਹੈ ਸਾਡਾ ਟਾਈਮ ਹੋ ਗਿਆ ਜੀ ਸਰ ਬਰਿੰਦਰ ਕੁਮਾਰ ਗੋਇਲ ਬਰਿੰਦਰ ਕੁਮਾਰ ਗੋਇਲ ਇੱਕ ਮਿੰਟ ਸਰ ਬੈਠ ਇਹ ਸਰ ਬਰਿੰਦਰ ਕੁਮਾਰ ਗੋਇਲ ਜਿਹੜੀਆਂ ਗੱਲਾਂ ਕਰਦੇ ਨੇ ਪੈਸਿਆਂ ਦੀਆਂ ਬੈਠੋ ਮੈਂ ਚਾਹੁੰਨਾ ਲੀਡਰ ਆਫ অপੋਜੀਸ਼ਨ ਨੂੰ ਦੱਸਣੀ ਚਾਹੁੰਨਾ ਮੈਂ ਤੁਹਾਨੂੰ ਇਹ ਦੱਸਦਾ ਬੈਠੋ ਪਹਿਲਾਂ ਮੈਂ ਤੁਹਾਨੂੰ ਸੁਣ ਲਓ ਸੁਣ ਲਓ ਜਵਾਬ ਦੇ ਸੁਣ ਲਓ ਇਹਨਾਂ ਨੂੰ ਜਿਹੜੀਆਂ ਗੱਲਾਂ ਇਹ ਕਰਦੇ ਨੇ ਤੁਹਾਡਾ ਟਾਈਮ ਹੋ ਗਿਆ ਜੀ 2017 ਤੋਂ 2017 ਤੱਕ ਜੋ ਤੁਹਾਡੇ ਸਾਥੀਆਂ ਦਾ ਟਾਈਮ ਵੀ ਰਹਿਦੀ ਆ ਫਿਰ ਸਾਰੀ ਪਾਰਟੀ ਦਾ ਟਾਈਮ ਲੈ ਲਓਗੇ ਤੁਸੀਂ ਚਾੜ ਚਲੋ ਠੀਕ ਹੈ ਗੁਰਿੰਦਰ ਜੀ ਬੈਠੋ ਆ ਬਾਜਵਾ ਸਾਹਿਬ ਚਲੋ ਬਾਜਵਾ ਸਾਹਿਬ ਸੁਣਨ ਦੀ ਹਿੰਮਤ ਸੁਣਨ ਦੀ ਹਾਂ ਜੀ ਜੀਮਾ ਜੀ ਜੀਮਾ ਜੀ ਕੀ ਕਹਿਣਾ ਚਾਹੁੰਦੇ ਆ ਤੁਸੀਂ ਜਵਾਬ ਹਰਪਾਲ ਜੀਮਾ ਸਪੀਕਰ ਸਾਹਿਬ اپੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤ੍ਰਾਸਦੀ ਹੋਈ ਆ ਸਭ ਤੋਂ ਵੱਧ ਇਸ ਸਦੀ ਦੇ ਭਿਆਨਕ ਹੜ ਆਏ ਨੇਗੇ ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ ਮੈ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ ਜਿਹੜੀ 15 15 ਫੁੱਟ ਸ਼ੇਕ ਆ ਗਈ ਚਲੋ ਇੱਕ ਮਿੰਟ ਰੁਕੋ ਜੀ ਰੁਕੋ ਰੁਕੋ ਪਲੀਜ਼ ਪਲੀਜ਼ ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰਨ ਰੋਕੋ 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 ਕਿ 15-15 ਸੈਂਟ ਆ ਗਿਓ ਕਿਸ ਕਰਕੇ ਆ ਗੀ ਉਹ ਹੜਾ ਕਰਕੇ ਆਈ ਆਗੀ ਜਿਹੜਾ ਕੀ ਜਿਹੜਾ ਵੀ ਆਪੋ ਜੀਸ਼ਾ ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਵੀ ਨਹੀਂ ਪਿਆ ਕੀ ਚੱਲੋ ਸਮੇਂ ਦੀ ਗੱਲ ਛੱਡੋ ਕਿ ਉਤਰਾਖੰਡ ਦੇ ਅੰਦਰ ਵੀ ਨਹੀਂ ਪਿਆ ਕੀ ਤੁਸੀਂ ਝੂਠ ਬੋਲਦੇ ਪੰਜਾਬ ਦੇ ਲੋਕਾਂ ਦੇ ਨਾਲ ਤੇ ਦਾ ਨਾਲ ਬਾਕਾੜ ਕਰਦਾ ਬਹਾਨਾ ਬਣਾਉਣਾ ਚੱਲ ਜਾ Punjab ਦੇ ਲੋਕ ਦੇਖਦੇ ਨੇ ਕਿ ਹਮੇਸ਼ਾ ਹੀ

ਆਵਾਜ਼ੀ ਪਾਰਟੀ ਦੇ ਦੇਖੋ ਇਹ ਪ੍ਰੋਪੋਰਸ਼ਨਲੀ ਮਿਲਣਾ ਸਾਰਿਆਂ ਨੂੰ ਮੈਂਬਰ ਦੀ ਗਿਣਤੀ ਦੇ ਹਿਸਾਬ ਦੇ ਨਾਲ ਆਵਾਜ਼ੀ ਪਾਰਟੀ ਦੇ 93 ਮੈਂਬਰ ਨੇ 3 ਘੰਟੇ ਆਵਾਜ਼ੀ ਪਾਰਟੀ ਦੇ ਇੰਡੀਅਨ ਨੈਸ਼ਨਲ ਕਾਂਗਰਸ 16 ਮੈਂਬਰ ਨੇ 32 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਸ ਠੀਕ ਹੈ ਦਿੱਤਾ ਜੀ ਦਿੱਤੇ ਜੀ ਦਿੱਤੇ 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 ਸ਼੍ਰੋਮਣੀ ਅਕਾਲੀ ਦਲ 3 ਮੈਂਬਰ 6 ਮਿੰਟ ਭਾਰਤੀ ਜਨਤਾ ਪਾਰਟੀ 2 ਮੈਂਬਰ 4 ਮਿੰਟ ਬਹੁਜਨ ਸਮਾਜ ਪਾਰਟੀ 1 ਮੈਂਬਰ 4 ਮਿੰਟ ਇੰਡੀਪੈਂਡੈਂਟ 1 ਮੈਂਬਰ 4 ਮਿੰਟ ਜੀ ਬਾਜਵਾ ਜੀ ਤੁਹਾਡਾ ਸਭਾ ਸ਼ੁਰੂ ਹੁੰਦਾ ਫੇਰ ਚਲੋ ਜੀ ਮੈਂ ਅਗਲੀ ਗੱਲ ਕਰਨ ਲੱਗਾ ਜੀ ਤੁਹਾਡੇ ਆਪ ਦੇ ਸੁਪਰੀਮੋ ਨੇ ਇਲੈਕਸ਼ਨੋਂ ਪਹਿਲੇ ਕਿਹਾ ਸੀ ਮੇਰੀ ਗੱਲ ਸੁਣ ਕੇ ਗੋਲਸੇ ਬੈਠੋ ਤੁਹਾਨੂੰ ਇਹ ਗੱਲ ਕਹੀ ਸੀ ਮੈਂ 50000 ਰੁਪਿਆ ਕਿਲੇ ਦਾ ਦਿਆ ਕਰਾਂਗਾ معافضہ پانچ لکھ ایکٹر تباہ ہوگی ساڑھی فصل میں پوچھنا چاہنا پگوانت مان جی نو اور مان صاحب تو تے کہیں دے سی کہ ویز آرتے تانو میجٹ آ تا جائے گا کسانہ نو گردوریاں بات چون دیا کیوں سا پر گرد سنگی جی تے تی اسی بات سے کر لانگے اوہ اجے تک ایک آنہ ایک کا آنہ اجے تک کسے کسان میرے پر آنوں نہیں آیا کسے جنگر دا معافضہ نہیں آیا مجاں گاواں کوڑیاں دا تو اسی تے بکریاں تک کہتا سی ਮੁਰਗੀਆਂ ਤਾਂ ਕਹਿੰਦਾ ਸੀ ਮੈਂ ਝੋਨੇ ਦੇ ਕੱਦੂ ਦੇ ਦਵਾਂਗਾ ਤੁਹਾਡੀ ਛੱਤ ਪਾਟੀ ਦੇ ਦਵਾਂਗਾ ਉਹ ਛੱਤ ਪਾਟੀ ਇਹਦੇ ਪੰਜਾਬ ਦੇ ਦੋ ਹਿੱਸਿਆਂ 'ਚ ਹੋ ਗਿਆ ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ ਕੋਈ ਪੰਜਾਬ ਦੀ ਗੱਲ ਨਹੀਂ ਹੁਣ ਭਲਾ ਅਗਲਾ ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ ਪ੍ਰਧਾਨ ਮੰਤਰੀ ਨੂੰ ਪਤਾ ਤੈ ਕਿ ਗੰਭੀਰੀ ਐ ਨਹੀਂ ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ ਉਦੋਂ ਹਸਪਤਾਲ ਤੁਰ ਗਏ ਮੈਂ ਜਦੋਂ ਇੱਕ ਕੁਆਟਾ ਆਫ ਆਰਡਰ ਯਸ ਕੁਆਟਾ ਆਫ ਆਰਡਰ ਹਾਂ ਜੀ ਗਿਆ ਜੀ ਬੈਠੋ ਗਿਆਸ ਜੀ ਜੀ ਸਰ ਇੱਕ ਨਾ ਮੈਂ ਮਾਨਯੋਗ ਸਾਡੇ ਇਹ ਕੱਟ ਜਾਗੇ ਬਾਜਵਾ ਜੀ ਐਡੀਸ਼ਨ ਮਿਲੂਗਾ ਐਡੀਸ਼ਨ ਮਿਲੂਗਾ ਨਵੰਬਰ ਨੂੰ ਸਾਡੇ ਪੈਰ ਹਿੱਕੇ ਦੇ ਵਿੱਚ ਇੱਕ ਟਰੈਜੇਡੀ ਹੋਈ ਹੈ ਇਸੇ ਹੜਾਂ ਦੇ ਦੌਰਾਨ ਇਸੇ ਮੀਂਹ ਦੇ ਦੌਰਾਨ ਮਾਤਾ ਜਸਪਾਲ ਕੌਰ ਮਾਰੇ ਗਏ ਆ ਮੈਂ ਸਾਡੇ ਲੀਡਰ ਆਫ اپੋਜੀਸ਼ਨ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਘਰ ਜਾ ਕੇ ਪਤਾ ਕਰਕੇ ਆਇਓ ਉਹਨਾਂ ਨੂੰ 5,20,000 ਰੁਪਇਆ ਮੁੱਖ ਮੰਤਰੀ ਸਾਹਿਬ ਨੇ 8 ਤਰੀਕ ਨੂੰ ਟਰੈਜੇਡੀ ਹੋਈ ਆ 12 ਤਰੀਕ ਨੂੰ 12 ਸਤੰਬਰ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਪਿਆ ਇੱਕ ਬਹੁਤ ਵੱਡੀ ਗੱਲ ਆ ਜਾ ਕੇ ਤੁਸੀਂ ਚੈੱਕ ਕਰਕੇ ਆਇਓ ਕੋਈ ਕੋਈ ਤੁਸੀਂ ਫਿਗਰਾਂ ਨਹੀਂ ਚੈੱਕ ਕਰਦੇ ਤੁਸੀਂ ਫਿਗਰਾਂ ਨਹੀਂ ਚੈੱਕ ਕਰਦੇ ਤੁਸੀਂ ਸਿਰਫ ਤੇ ਸਿਰਫ ਕੇਂਦਰ ਦਾ ਪੱਖ ਪੂਰਦੇ ਹੋ ਕੇਂਦਰ ਦੀ ਪਿੱਠ ਸਾਫ ਤੋਂ ਪਾਉਨੇ ਹੋ ਜਿਸ ਤਰੀਕੇ ਦੇ ਨਾਲ ਮੰਨ ਲਓ ਆਪੋਜੀਸ਼ਨ ਮੈਂਬਰ ਕਹਿ ਰਹੇ ਸੀ ਠੀਕ ਹੈ ਮਾਨਜੋਬ اپੋਜੀਸ਼ਨ ਮੈਂਬਰ ਕਹਿ ਰਹੇ ਠੀਕ ਹੈ ਆ ਗਈ ਤੁਹਾਡੀ ਗੱਲ ਆ ਗਈ ਬੈਠੋ ਸਰ ਰਾਤ ਪ੍ਰਤਾਪ ਸਿੰਘ ਗੌਰਵਾ ਸਾਨੂੰ ਇਹ ਦੱਸੋ ਤੁਹਾਡੀ ਸਰਕਾਰ ਮੁਆਵਜ਼ਾ ਕਦੋਂ ਕੱਲੇਗੀ ਤੁਸੀਂ ਇਹ ਮੰਨਿਆ ਸੀ 20000 ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਕੱਲਾਂਗੇ ਗਰਦੌਰੀਆਂ ਤੀ ਬਾਅਦ ਚ ਕੱਲਾਂਗੇ ਹੁਣ ਟੋਟਲ 20000 ਨਾਲ ਮਸ ਤੋਂ ਗਏ ਹੋ ਜੀ ਤੁਹਾਡੇ ਕੋਲ 10 11000 ਕਰੋੜ ਰੁਪਇਆ ਪਿਆ ਦੱਸੋ ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ ਸਾਨੂੰ ਖੱਛਿਆ ਪੈਸਾ ਤੁਸੀਂ ਕਦੋਂ ਕਪੈਸਾ ਦੇ ਕਰਕੇ ਇਹ ਸਾਨੂੰ ਪੈਸਾ ਦੱਸਿਆ ਜਾ ਕਿੱਥੇ ਤੁਹਾਡਾ ਬਾਕੀ ਮੈਂ ਪੁੱਛਣਾ ਚਾਹਨਾ ਗੋਇਲ ਸਾਹਿਬ ਨੂੰ ਗੋਇਲ ਸਾਹਿਬ ਤੁਸੀਂ ਡੀ ਸਿਲਟਿੰਗ ਦੀ ਗੱਲ ਕਰ ਦਿਓ ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿਦਣ ਉਹਨਾਂ ਕੋ ਇਜਾਜ਼ਤ ਮੰਗੀ ਆਈ ਡੀ ਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦੇ ਆ ਤੁਹਾਨੂੰ ਇਜਾਜ਼ਤ ਨਹੀਂ ਮਿਲੀ ਕਿਦਣ ਗਏ ਹੋ ਕਦੀ ਆਲ ਆਲ ਪਾਰਟੀ ਮੀਟਿੰਗ ਕਦੀ ਸੱਦੀ ਤੇ ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ ਕਿਸੇ ਨੂੰ ਸੱਦਾ ਨਹੀਂ ਕੋਈ ਤੁਹਾਡੇ ਚ ਗੰਭੀਰਤਾ ਨਹੀਂ 92 ਝੂਠ ਬੋਲੀ ਜਾਂਦੇ ਸਾਰੇ ਲੋਕਾਂ ਨੂੰ ਆ ਹੁਣ ਤੁਸੀਂ ਆ ਨਵਾਂ ਕੰਮ ਇੱਕੋ ਵੇਖੋ ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਜਿਹੜਾ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਯਾੜੀ ਸਾਹਿਬ ਪ੍ਰਾਈਮ ਮਿਨਿਸਟਰ ਰੀਲੀਫ ਫੰਡ ਸੀ ਜਦੋਂ ਕੋਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਨ ਦਾ ਸਕਰੂਟੀ ਚੋਂ ਬਚਨ ਦਾ ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਿਆ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ ਉਹ ਨਹੀਂ ਹੋਣਾ ਨਵਾਂ ਕੰਮ ਇੱਥੇ ਰੰਗਲਾ ਪੰਜਾਬ ਸੌਰੀ ਟੂ ਸੀ ਉਹ ਪੰਜਾਬ ਤਾਂ ਤੁਸੀਂ ਕੰਗਲਾ ਕਰ ਦਿੱਤਾ ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ ਇਹ ਫੇਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ ਹੁਣ ਚੀਫ ਮਿਨਿਸਟਰ ਰੀਲੀਫ ਫੰਡ ਹੈ ਉਹਦੇ ਚ ਪੈਸੇ ਨਹੀਂ ਮੰਗ ਰਹੇ ਇੱਕ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ ਚੜਦੀ ਕਲਾ ਚੜਦੀ ਕਲਾ ਤੁਹਾਡੀ ਹੈ ਪੰਜਾਬ ਤਾਂ ਸਾਰੇ ਡੁੱਬ ਗਏ ਕਿਸੇ ਦੀ ਕੋਈ ਬਾਹ ਫੜਨ ਵਾਸਤੇ ਤਿਆਰ ਨਹੀਂ ਤੁਸੀਂ ਤਾਂ ਚੜਦੀ ਕਲਾ ਜੀਓ ਸਾਰੇ ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹਣ ਰੰਗਲਾ ਪੰਜਾਬ ਦਾਸੇ ਫਿਰਦੇ ਤੁਸੀਂ ਮੈਨੂੰ ਦੱਸੋ ਦੇਖੋ ਇੱਕ ਮਿੰਟ ਨਹੀਂ ਜੀ ਬੈਠਣਾ ਨਹੀਂ ਜੀ ਬੈਠਣਾ ਨਹੀਂ ਬੰਦੇ ਨਹੀਂ ਬੈਠੋ ਨਾ ਭਾਈ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਰੀਆਂ ਪੰਜਾਬ ਦੇ ਕੀਤੀ ਕਰਨਾ ਚਾਹਣ ਪੰਜਾਬ ਦੇ ਸਰ ਮੇਰੀ ਕਹਾ ਜਾਰਾ ਕਰ ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ ਉਹ ਸੋਧਾ ਪੰਜਾਬ ਹਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ ਇਹ ਟੋਟਲ ਲੋਕਾਂ ਦਾ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ ਹੈ ਮੇਰੀ ਬੇਨਤੀ ਹੈ ਸੋਚ ਪੰਜਾਬ ਨੂੰ ਸੁਭੂਚੇ ਪੰਜਾਬ ਨੂੰ ਐਨ ਆਰ ਆਈ ਭਰਾਵਾਂ ਨੂੰ ਕਿਰਪਾ ਕਰਕੇ ਇਹਦੇ ਫੰਡ ਚ ਪੈਸਾ ਨਾ ਦਿਓ ਸਿੱਧੇ ਪੈਸੇ ਲਾ ਪਾ ਦੇ ਜਿੰਨੇ ਵੀ ਲੋਕਾਂ ਨੂੰ ਲੋੜ ਆ ਸਿੱਧੇ ਪੈਸੇ ਪਾਓ ਬਲਵਾਂ ਜੀ ਮੈਂ ਨਾ ਪਠਾਨਕੋਟ ਜਾ ਕੇ ਆਇਆ ਗੁਰਦਾਸਪੁਰ ਜਾ ਕੇ ਆਇਆ ਮੈਂ ਹੜ੍ਹ ਵਾਲੇ ਇਲਾਕੇ 'ਚ ਜਾ ਕੇ ਆਇਆ ਤੁਸੀਂ ਇਹ ਜਿਹੜੀ ਰਾਜਨੀਤੀ ਹੈ ਲੜਾਈ ਹੈ ਬਾਤ ਕਰ ਲਿਓ 3500 300 ਕਰੋੜ ਲੋਕਾਂ ਦਾ ਦਰਦ ਹੈ ਜੀ ਹਰਤੇ ਗੱਲ ਕਰ ਲਓ ਹਰਤੇ ਗੱਲ ਕਰ ਲਓ ਉਹ ਗਰੀਬਾਂ ਦੇ ਘਰ ਉਜੜ ਗਏ ਕਿਸਾਨਾਂ ਦੇ ਘਰ ਉਜੜ ਗਏ ਤੁਸੀਂ ਪਹਿਲਾਂ ਦੇਖੋ ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਹੱਟੀਆਂ ਖਰਾਬ ਹੋ ਗਈਆਂ ਹਰ ਕੋਈ ਖਰਾਬ ਹੋ ਗਿਆ ਬਾਜਵਾ ਜੀ ਸਭ ਕੁਝ ਖਰਾਬ ਹੋ ਗਿਆ ਆਪਾਂ ਰਾਜਨੀਤੀ ਨਾ ਕਰੀਏ ਪੰਜਾਬ ਡੁੱਬ ਗਿਆ ਇਹ ਰੰਗਲੇ ਭੰਡ ਰਹੇ ਨੇ ਕੋਈ ਥੋੜਾ ਮੋਟਾ ਸ਼ਬਦੇ ਇਸਤੇਮਾਲ ਕਰਨ ਵੇਲੇ ਵੇਖ ਲਓ ਡਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ ਜਿਹੜੀ ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈਣ ਤੁਸੀਂ ਕਰ ਦਿਓ ਇਹਨਾਂ ਨੂੰ ਕੰਪਲੀਟ ਕਰ ਲੋ ਤੁਸੀਂ ਚੰਗੇ ਭਲੇ ਹੋ ਗਏ ਹੋ ਤੁਹਾਡੇ 15 ਮਿੰਟ ਹੋਣ ਲੱਗੇ ਆ ਜੀ ਇਹ ਰੰਗਲੇ ਹੋ ਗਏ ਤੁਹਾਡੇ 15 ਮਿੰਟ ਹੋਣ ਲੱਗੇ ਮੈਂ ਕੋਈ ਗੱਲ ਇਹਦੀ ਗੁਜ਼ਾਰਸ਼ ਹੈ ਰੈਣੀ ਡੀਸਿਲਟਿੰਗ ਆਫ ਰਿਵਰਸ ਦੀ ਲੋੜ ਹੈ ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ ਨਹੀਂ ਕੀਤੀ ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ ਆ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ ਉਹ ਕਿੱਥੇ ਲੈਣੀ ਹੈ ਹੀ ਕੁਝ ਨਹੀਂ ਚਲੋ ਕੇਰੋ ਡੈਸ ਕਰੋ ਕੇ ਨੂੰ ਸਰ ਬੈਠੀ ਸੁਣ ਲੋ ਇੱਕ ਜੀ অলরেਡੀ देयर इज ਅ ਸਟਡੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਬੜੀ ਇੱਕ ਅੱਛੀ ਜਰਨਲਿਸਟ ਅੰਜੂ ਅਗਨੀ ਉਤਰੀ ਚੱਬਾ ਉਹਨੇ 18 ਸਪਟੈਂਬਰ ਨੂੰ ਇੱਥੇ ਸਟਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ ਇਹ 7 ਲੱਖ ਮੈਟ੍ਰਿਕ ਟਰਾਂਸ ਉਹਦੇ ਵਿੱਚ ਰੇਤ ਪਈ ਹੈ ਜੇ ਸਰਕਾਰ ਉਹਦੀ ਹੀ ਡੀਸੈਂਟਿੰਗ ਕਰਾ ਦੇ ਤੇ ਰਾਣਾ ਦੀ ਰੁਪਈਆ ਬਣ ਜਾ ਜੇ 7000 ਕਰੋੜ ਥੈਂਕ ਯੂ ਹਰ ਸਾਲ ਤੁਸੀਂ ਦਿੰਦੇ ਹੋ 300 ਕਰੋੜ ਨਾ 300 ਠੀਕ ਕੇਜਰੀਵਾਲ ਸਾਹਿਬ ਨੇ ਕਿਹਾ ਮੈਂ 200 ਦਿਆ ਕਰੂੰਗਾ ਸਾਲ ਦਾ ਥੈਂਕ ਯੂ ਥੈਂਕ ਯੂ ਮੇਰੀ ਇੱਕ ਸੋਲ ਬੜਾ ਟਾਈਮ ਹੋ ਗਿਆ ਜੀ ਬੜੀ ਬੜੀ ਲੱਗਦੀ ਮੈਂ ਤਾਂ ਤੁਹਾਨੂੰ ਰਾਣਾ ਦੇ ਰਿਹਾ ਬੜੀਆਂ ਸਾਲਾਂ ਦੇ ਗੋਇਲ ਸਾਹਿਬ